ਪੁੰਛ ਦੀ ਸਮੁੱਚੀ ਸਾਧ ਸੰਗਤ ਨੇ, ਹਿੰਦੂ, ਮੁਸਲਮ, ਸਿੱਖ, ਸਾਰਿਆਂ ਨੇ ਸਾਡੇ ਵੱਧ ਚੜ੍ਹ ਕੇ ਸੱਚਾ ਪਾਤਸ਼ਾਹ ਆਪਣਾ ਯੋਗਦਾਨ ਜੋ ਦਿੱਤਾ ਹੈ ਔਰ ਜੋ ਜ਼ਰੂਰਤਮੰਦ ਸਮੱਗਰੀ ਸੀ, ਸਾਰੀ ਸਮੱਗਰੀ ਉਹਨਾਂ ਨੇ ਦਿੱਤੀ ਹੈ। ਵਿਸ਼ੇਸ਼ ਤੌਰ ਤੇ ਜੋ ਪੁੰਛ ਦੇ ਸਿੱਖ ਨੌਜਵਾਨ ਸਭਾ ਨੇ ਵੀ ਬਿਨੋ ਮਈਓ ਮਤਲਬ ਜੋ ਆਪਣੀ ਅਟੁੱਟ ਸੇਵਾ ਕੀਤੀ ਹੈ, ਦਿਨ ਰਾਤ ਇਹ ਸੇਵਾ ਕਰਦੇ ਨੇ। ਸੱਚਾ ਪਾਤਸ਼ਾਹ, ਜਿਨ੍ਹਾਂ ਘਰਾਣਿਆਂ ਵਿੱਚੋਂ ਇਹ ਸਮੱਗਰੀ ਆਈ, ਉਹਨਾਂ ਘਰਾਂ ਵਿੱਚ ਸੱਚੇ ਪਾਤਸ਼ਾਹ ਆਪ ਜੀ ਵਾਧੇ ਬਖਸ਼ੋ, ਉਹਨਾਂ ਦੇ ਪਰਿਵਾਰ ਤੇ ਸੁੱਖ ਸ਼ਾਂਤੀ ਅਤੇ ਮਨ ਭਰਿਆ ਹੱਥ ਰੱਖੋ ਸੱਚੇ।
ਅੰਮ੍ਰਿਤ ਪੀਵੋ ਸਦਾ ਚਿਰ।
ਏਕਤਾ ਤੇ ਹਮਦਰਦੀ ਦੇ ਇੱਕ ਸ਼ਾਨਦਾਰ ਪ੍ਰਦਰਸ਼ਨ ਦੇ ਵਿੱਚ ਪੁੰਛ ਦੇ ਲੋਕ ਜੰਮੂ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਰਾਹਤ ਸਮੱਗਰੀ ਦਾ ਕਾਫਲਾ ਭੇਜਣ ਦੇ ਲਈ ਇਕੱਠੇ ਹੋਏ ਨੇ। ਤਾਂ ਚਾਰ ਟਰੱਕ ਤੇ ਦੋ ਟਾਟਾ ਮੋਬਾਈਲਾਂ ਸਮੇਤ ਕੁੱਲ ਛੇ ਗੱਡੀਆਂ ਜਿਹੜੀਆਂ ਨੇ ਰਾਹਤ ਸਮੱਗਰੀ ਦੇ ਨਾਲ ਲੱਦੀਆਂ ਗਈਆਂ ਤੇ ਰਵਾਨਾ ਕੀਤੀਆਂ ਗਈਆਂ। ਰਾਹਤ ਕਾਰਜ ਦਾ ਰਸਮੀ ਉਦਘਾਟਨ ਮਨੁੱਖੀ ਮਿਸ਼ਨ ਦੀ ਸਫਲਤਾ ਤੇ ਪ੍ਰਭਾਵਿਤ ਭਾਈਚਾਰੇ ਦੀ ਸੁਰੱਖਿਆ ਦੇ ਲਈ ਅਰਦਾਸ ਦੇ ਨਾਲ ਕੀਤਾ ਗਿਆ। ਇਸ ਤੋਂ ਬਾਅਦ ਪੁੰਛ ਦੇ ਮੁੱਖ ਖੇਤੀਬਾੜੀ ਅਧਿਕਾਰੀ ਯੁਗਰਾਜ ਸਿੰਘ ਨੇ ਕਾਫਲੇ ਨੂੰ ਰਸਮੀ ਤੌਰ ਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਦੱਸ ਦਈਏ ਕਿ ਜੰਮੂ ਤੇ ਪੰਜਾਬ ਦੇ ਵਿੱਚ ਹੜ੍ਹ ਦੇ ਚੱਲਦਿਆਂ ਲੋਕਾਂ ਨੂੰ ਕਾਫੀ ਨੁਕਸਾਨ ਪਹੁੰਚਿਆ। ਲੋਕਾਂ ਦੇ ਘਰ-ਬਾਰ ਤਬਾਹ ਹੋ ਗਏ ਨੇ ਤੇ ਘਰ ਦਾ ਸਮਾਨ ਵੀ ਹੜ੍ਹ ਦੀ ਚਪੇਟ ਦੇ ਵਿੱਚ ਆ ਗਿਆ। ਕਿਸਾਨਾਂ ਦੀਆਂ ਫਸਲਾਂ ਜੋ ਕਿ ਇਸ ਪਾਣੀ ਦੇ ਨਾਲ ਕਾਫੀ ਪ੍ਰਭਾਵਿਤ ਹੋਈਆਂ ਨੇ। ਕਹਿ ਸਕਦੇ ਹਾਂ ਕਿ ਪੰਜਾਬ ਤੇ ਜੰਮੂ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਹੜ੍ਹ ਦੀ ਤਰਾਸਦੀ ਦਾ ਸ਼ਿਕਾਰ ਹੋਣਾ ਪਿਆ, ਜਿਸ ਦੇ ਚੱਲਦਿਆਂ ਜੰਮੂ ਕਸ਼ਮੀਰ ਦੇ ਪੁੰਛ ਤੋਂ ਭਾਈਚਾਰੇ ਦਾ ਸੰਦੇਸ਼ ਦਿੰਦਿਆਂ ਹੋਇਆਂ ਮਦਦ ਦੇ ਲਈ, ਰਾਹਤ ਦੇਣ ਦੇ ਲਈ ਇੱਕ ਵੱਡੀ ਗੱਡੀਆਂ ਦਾ ਕਾਫਲਾ ਜੋ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਅਰਦਾਸ ਕਰਕੇ ਰਵਾਨਾ ਕੀਤਾ ਗਿਆ ਤੇ ਸਰਬੱਤ ਦੇ ਭਲੇ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੱਤਾ ਜਾਵੇ ਤਾਂ ਜੋ ਕੋਈ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ।
ਸਦਾ ਚਿਰ।
पानी जो है बहुत भर चुका है और स्पेशली अगर जम्मू की बात करें और अ, पंजाब की बात करें, आधे से ज़्यादा पंजाब जो है वो पानी की जद में आ चुका है, फ्लड की जद में आ चुका है। और ये पुंछ की जो टीम, मैं कह रहा हूँ, under the supervision of lecturer Jagjit sir और उनकी पूरी टीम ने एक स्टेप लिया था छोटा सा यहाँ से, और यहाँ से एक हमेशा मैसेज पीस का जाता है। ये बॉर्डर डिस्ट्रिक्ट है, हमेशा वहाँ से लोग यहाँ आया करते थे। आज पहली बार ऐसा हुआ है कि अ, सिख कम्युनिटी ने और इनके साथ बाकी सब लोगों ने मिलके अ, यहाँ से चार बड़ी गाड़ियाँ और छोटी गाड़ियाँ बहुत सारी यहाँ से रिलीफ जो जम्मू के लिए और पंजाब के लिए स्पेशली जो पूरी बात हो चुकी है, वहाँ पहुँचाया गया है।
ਰਿਲੀਫ ਪੁੰਛ ਤੋਂ ਪੰਜਾਬ ਜੰਮੂ ਵਿਖੇ ਜਾ ਰਹੀ ਹੈ। ਸਾਰੇ ਜੋ ਸਿੱਖ ਨੌਜਵਾਨ, ਸਮੁੱਚੀ ਸਿੱਖ ਸਮੂਹ ਅਤੇ ਹਿੰਦੂ, ਮੁਸਲਿਮ, ਸਿੱਖ ਨੇ ਸਾਰੇ ਬੜਾ ਹਿੱਸਾ ਯੋਗਦਾਨ ਦਿੱਤਾ ਔਰ ਚਾਰ ਗੱਡੀਆਂ ਵੱਡੀਆਂ, ਛੋਟੇ ਛੇ ਕੈਰੀਅਰ। ਐਡਮਿਨਿਸਟ੍ਰੇਸ਼ਨ ਨੇ ਵੀ ਸਾਨੂੰ ਬੜਾ ਅ, ਸਾਥ ਦਿੱਤਾ ਕਿ ਜਾਣ ਦੇ ਸਾਨੂੰ ਪਰਮਿਸ਼ਨਾਂ ਦੇ ਦਿੱਤੀਆਂ।